ਡਿਮੈਂਸ਼ੀਆ ਦੀ ਬਿਮਾਰੀ, ਸਰ ਇਹਦਾ ਟਰੀਟਮੈਂਟ ਹੈ ਆਪਣੇ ਆਯੁਰਵੇਦਾ 'ਚ?
ਇਹਦਾ ਆਯੁਰਵੈਦਿਕ ਦੇ ਵਿੱਚ ਬਹੁਤ ਵਧੀਆ ਟਰੀਟਮੈਂਟ ਹੈ। ਜਿਹੜੇ ਡਿਮੈਂਸ਼ੀਆ ਦੇ ਪੇਸ਼ੈਂਟ ਆ ਉਹ ਸਾਡੇ ਕੋਲੇ ਬਹੁਤ ਆਉਂਦੇ ਆ, ਲੇਕਿਨ ਇੰਡੀਆ 'ਚ ਬਹੁਤ ਘੱਟ ਨੇ, ਇਹ ਫੋਰਨ ਤੋਂ ਜ਼ਿਆਦਾ ਆਉਂਦੇ ਆ ਕੇਸ, ਕਿਉਂਕਿ ਕੁਝ ਖਾਣ ਪਾਨ ਦਾ ਫਰਕ ਪੈ ਰਿਹਾ।
ਓਕੇ,
ਇਹ ਹਾਲੇ ਯੂ ਐਸ ਕੈਨੇਡਾ ਤੋਂ ਵੀ ਘੱਟ ਆਉਂਦੇ ਆ, ਇਹ ਯੂਕੇ ਤੋਂ ਜ਼ਿਆਦਾ ਆ ਰਹੇ ਆ। ਇੱਦਾਂ ਦੇ ਡਿਮੈਂਸ਼ੀਆ ਦੇ ਬੱਚਿਆਂ ਨੂੰ ਵੀ ਹੋ ਰਿਹਾ, ਛੋਟੇ ਬੱਚਿਆਂ ਨੂੰ ਵੀ ਹੋ ਰਿਹਾ ਤੇ ਔਰ ਵੱਡੇ ਬਜ਼ੁਰਗਾਂ ਤੱਕ ਵੀ ਹੋ ਰਿਹਾ।
ਹਾਂਜੀ,
ਇਹ ਕਿਸੇ ਨੂੰ ਕਿਸੇ ਏਜ 'ਚ ਵੀ ਹੋ ਜਾਂਦਾ।
ਹੂੰ,
ਪਰ ਇਹਦੇ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਖਸਖਸ ਜਿਹੜੀ ਹੈਗੀ ਆ, ਖਸਖਸ ਨੂੰ ਬਦਾਮ ਨੂੰ ਰਗੜ ਕੇ ਦੁੱਧ ਦੇ ਵਿੱਚ ਪਾ ਕੇ ਲਓ, ਠੰਡਾਈ ਬਣਾ ਕੇ।
ਓਕੇ
ਇਹ ਤਾਂ ਇਹਦਾ ਇੱਕ ਘਰੇਲੂ ਇਲਾਜ ਹੈ ਤਾਂ ਕਿ ਬਿਮਾਰੀ ਵਧੇ ਨਾ। ਬਾਕੀ ਇਹਦੇ ਟਰੀਟਮੈਂਟ ਜਿਹੜੇ ਆ ਉਹ ਆਯੁਰਵੈਦਿਕ ਸਿਸਟਮ 'ਚ ਹੈਗੇ ਆ।
ਓਕੇ
ਇੱਦਾਂ ਦੇ ਜਿਹੜੇ ਇਲਾਜ ਨੇ ਉਹ ਜ਼ਿਆਦਾ ਟੀ ਵੀ ਚੈਨਲਾਂ 'ਤੇ ਨਹੀਂ ਬੋਲੇ ਜਾਂਦੇ, ਕਿਉਂਕਿ ਕਿਸੇ ਨੂੰ ਉਹ ਮਾਂਹ ਬਾਦੀ, ਕਿਸੇ ਨੂੰ ਸਵਾਦੀ,
ਓਕੇ,
ਕਿਸੇ ਨੂੰ ਸਵਾਦ।
ਠੀਕ,
ਉਹਦੇ ਵਾਸਤੇ ਡਾਕਟਰ ਦੀ ਸਲਾਹ। ਹਾਂ, ਇਹ ਗੱਲ ਮੈਂ ਪੱਕੀ ਦੱਸ ਦਿੰਦਾ ਤੁਹਾਨੂੰ ਕਿ ਅਗਰ ਡਿਮੈਂਸ਼ੀਆ ਦਾ ਕੋਈ ਟਰੀਟਮੈਂਟ ਹੈਗਾ ਤਾਂ ਉਹ ਸਿਰਫ ਆਯੁਰਵੈਦਿਕ ਸਿਸਟਮ 'ਚ ਹੈ। ਅਗਰ ਕੋਈ ਤੁਹਾਨੂੰ ਅੱਛਾ ਆਯੁਰਵੈਦਿਕ ਦਾ ਵੈਦ ਮਿਲ ਜੇ, ਕਿਉਂਕਿ ਸਾਰੇ ਜਣੇ ਤਾਂ ਮੇਰੇ ਕੋਲੇ ਪਹੁੰਚ ਨਹੀਂ ਸਕਦੇ, ਪੰਜਾਬੀ ਸੁਣਨ ਵਾਲੇ ਹੀ ਤੇਰਾਂ ਕਰੋੜ ਤੋਂ ਵੱਧ ਨੇ। ਹੁਣ ਤੇਰਾਂ ਕਰੋੜ ਕੋਲੇ ਨਾ ਤਾਂ ਸੁਭਾਸ਼ ਗੋਇਲ ਪਹੁੰਚ ਸਕਦਾ, ਨਾ ਸੁਭਾਸ਼ ਗੋਇਲ ਕੋਲੇ ਸਾਰੇ ਪਹੁੰਚ ਸਕਦੇ ਆ। ਤਾਂ ਇਸ ਕਰਕੇ ਇਹਨਾਂ ਚੀਜ਼ਾਂ ਵਾਸਤੇ ਤੁਸੀਂ ਆਪਦੇ ਨੇੜੇ ਜਿਹੜੇ ਬਾਬਾ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਵਧੀਆ ਅੱਜ ਕੱਲ੍ਹ ਇੰਟੈਲੀਜੈਂਟ ਵੈਦ ਬੈਠੇ ਆ ਤੁਹਾਡੇ ਆਸ-ਪਾਸ, ਉਹਨਾਂ ਨੂੰ ਮਿਲੋ, ਮਿਲ ਕੇ ਇਹ ਆਯੁਰਵੈਦਿਕ ਸਿਸਟਮ ਦੇ ਨਾਲ ਇਹਦਾ ਇਲਾਜ ਕੀਤਾ ਜਾ ਸਕਦਾ
ਓਕੇ,
ਵਾਹ ਜੀ ਵਾਹ, ਬਹੁਤ ਵਧੀਆ।
ਜੀ।
ਕਿਆ Goyal ਸਾਹਿਬ, ਮੈਂ ਇੱਕ ਸਵਾਲ ਪੁੱਛੂੰਗਾ ਤੁਹਾਨੂੰ।
thank you.
ਮੈਂ ਜਿੱਦਾਂ ਐਕਟਿੰਗ ਫੀਲਡ 'ਚ ਆਉਣ ਤੋਂ ਪਹਿਲਾਂ ਬਾਡੀ ਬਿਲਡਿੰਗ ਕਰਦਾ ਰਿਹਾ, ਸੋ ਮੈਂ ਫਿਟਨੈਸ ਨਾਲ ਬਹੁਤ ਸਾਲਾਂ ਤੋਂ ਜੁੜਿਆ ਹੋਇਆ।
ਹੂੰ ਹੂੰ ਹੂੰ
ਮੇਰੇ ਸਰਕਲ ਦੇ ਜਿਹੜੇ ਮੇਰੇ ਯਾਰ ਦੋਸਤ, ਕਰੀਬੀ ਦੋਸਤ ਨੇ, ਜਿਹੜੇ ਕਈ ਵਾਰੀ ਆਪਣੀ ਨਿੱਜੀ ਸਮੱਸਿਆਵਾਂ ਜਾਂ ਕੁਝ ਉਹਨਾਂ ਨੂੰ ਪ੍ਰੋਬਲਮਸ ਹੈ, ਮੇਰੇ ਤੋਂ ਪੁੱਛਦੇ ਰਹਿੰਦੇ ਨੇ ਕਿ ਉਹਨਾਂ ਨੂੰ ਲੱਗਦਾ ਕਿ ਮੈਨੂੰ ਪਤਾ ਹੋਊਗਾ।
ਹੂੰ
ਅੱਜ ਕੱਲ੍ਹ ਮੈਨੂੰ ਇਹ ਐਵਰੀ ਸੈਕਿੰਡ ਥਰਡ ਮੇਰੇ ਦੋ ਮਤਲਬ ਦੋਸਤਾਂ 'ਚ ਮੈਨੂੰ ਆਹ ਪੁੱਛਦੇ ਨੇ ਕਿ ਉਹਨਾਂ ਨੂੰ ਉੱਦਾਂ ਕੋਈ ਪ੍ਰੋਬਲਮ ਨਹੀਂ ਹੈਗੀ, ਪੂਰੇ ਹੈਲਦੀ ਨੇ, ਟੈਸਟ ਵੀ ਸਾਰੇ ਕਰਾਏ ਹੋਏ ਨੇ ਉਹਨਾਂ ਨੇ, ਕੋਈ ਵਿਟਾਮਿਨ ਦੀ ਕਮੀ ਨਹੀਂ ਹੈਗੀ, ਜਿੱਦਾਂ ਬੀ ਟਵੈਲਵ ਹੋ ਗਿਆ, ਵਿਟਾਮਿਨ ਡੀ ਥ੍ਰੀ, ਸਭ ਤੋਂ ਪਹਿਲੇ ਡਾਕਟਰ ਉਹੀ ਕਹਿੰਦੇ ਨੇ ਜਾ ਕੇ ਟੈਸਟ ਕਰਾਓ, ਕਿਸੇ ਤਰ੍ਹਾਂ ਦੀ ਕੋਈ ਡੈਫੀਸ਼ੀਐਂਸੀ ਨਹੀਂ ਹੁੰਦੀ ਉਹਨਾਂ ਨੂੰ। ਪਰ ਸਵੇਰੇ ਜਦੋਂ ਸੁੱਤੇ ਉੱਠਦੇ ਨੇ ਅਰਲੀ ਮਾਰਨਿੰਗ ਪੰਦਰਾਂ ਵੀਹ ਮਿੰਟ ਜਾਂ ਅੱਧਾ ਘੰਟਾ ਉਹਨਾਂ ਦੀ ਬਾਡੀ 'ਚ ਬਹੁਤ ਜ਼ਿਆਦਾ ਪੇਨ ਹੋ ਜਾਂਦਾ।
ਹੂੰ
ਹੂੰ
ਇਹਦਾ ਕੀ ਕਾਰਨ ਹੋ ਸਕਦਾ ਹੈ?
ਇਹਨੂੰ ਨਾ ਇਹ ਬਲੱਡ ਦੇ ਵਿੱਚ ਯੂਰੀਆ ਹੁੰਦਾ ਜਾਂ ਤਾਂ ਜਾਂ ਕਈ ਵਾਰੀ ਉਹ ਕਹਿੰਦੇ ਨੇ ਅਸੀਂ ਟੈਸਟ ਵੀ ਕਰਾਇਆ, ਗੋਇਲ ਸਾਹਿਬ ਆਇਆ ਹੀ ਨਹੀਂ, ਤੁਹਾਨੂੰ ਵੀ ਦੱਸਦੇ ਹੋਣੇ ਆ, ਤੇ ਕੁਛ ਨਹੀਂ ਆਉਂਦਾ।
ਹੂੰ ਹਾਂਜੀ ਹੂੰ
ਇਹ ਨਾ ਬਾਡੀ ਦੇ ਵਿੱਚ ਇੱਕ ਪੋਇਜ਼ਨ ਪਾਰਟ ਹੈ, ਉਹ ਵੱਧ ਜਾਂਦਾ, ਜਿਹਨੂੰ ਅਸੀਂ ਬਹੁਤ ਜ਼ਿਆਦਾ ਤੇਜ਼ਾਬ ਕਹਿੰਦੇ ਹਾਂ, ਤੇਜ਼ਾਬੀ ਮਿਹਦਾ ਹੋ ਜਾਂਦਾ ਜਾਂ ਮਤਲਬ ਜਲਨ ਵਾਲੀ ਚੀਜ਼ ਹੋ ਜਾਂਦੀ ਹੈ ਕਿ ਖਾਇਆ ਪੀਆ ਹਜ਼ਮ ਨਹੀਂ ਹੁੰਦਾ।
ਹੂੰ
ਇਸ ਤਰ੍ਹਾਂ ਦੀਆਂ ਕਈ ਚੀਜ਼ਾਂ ਹੁੰਦੀਆਂ ਨੇ। ਪਰ ਉਹਦੇ ਵਿੱਚ ਕੀ ਹੈ ਕਿ ਇੱਦਾਂ ਦੇ ਲੋਕਾਂ ਨੂੰ ਜਿਵੇਂ ਉੱਠਣਗੇ ਉਹ ਸਵੇਰੇ, ਉੱਠਣ ਨੂੰ ਜੀਅ ਨਹੀਂ ਕਰਦਾ, ਉਹ ਅੱਖ ਖੁੱਲ੍ਹ ਜਾਂਦੀ ਆ, ਉੱਠਦੇ ਉੱਠਦੇ ਕਹਿਣਗੇ ਚੱਲ ਉੱਠਦੇ ਹਾਂ ਉੱਠਦੇ ਹਾਂ, ਜਦੋਂ ਐਨ ਬੱਸ ਹੋ ਜਾਂਦੀ ਹੈ ਵੀ ਹੁਣ ਬਸ ਜਾਣਾ ਹੀ ਪਊਗਾ, ਦਫ਼ਤਰ ਦਾ ਟਾਈਮ ਹੋ ਗਿਆ, ਹੈ ਨਾ, ਉੱਥੇ ਜਾਂਦੇ ਫਿਰ ਕਲਾਸ ਲੱਗਣੀ ਆ, ਤੇ ਉਹ ਫਿਰ ਉੱਠ ਕੇ ਤਿਆਰ ਹੁੰਦੇ ਆ।
ਹੂੰ
ਅੱਛਾ, ਜਦੋਂ ਤਿਆਰ ਹੋ ਕੇ ਫਿੱਟ ਹੋ ਜਾਂਦੇ ਫਿਰ ਓਕੇ, ਫਿਰ ਉਹਨਾਂ ਨਾਲ ਤਾਂ ਮੈਨੂੰ ਕੁਝ ਵੀ ਨਹੀਂ ਹੋਇਆ ਯਾਰ, ਮੈਂ ਐਵੇਂ ਹੀ ਪਿਆ ਰਿਹਾ।
ਅੱਧਾ ਕੁ ਘੰਟਾ ਮਤਲਬ ਸਟਿਫਨੈਸ ਹੀ ਰਹਿੰਦੀ ਹੈ ਬਹੁਤ ਜ਼ਿਆਦਾ ਬਾਡੀ 'ਚ ਉਹਨਾਂ।
ਫਿਰ ਉਹਨਾਂ ਕਹਿੰਦੇ ਹਾਂ ਵੀ ਮੈਂ ਉਹੀ ਪਿਆ ਰਿਹਾ, ਮੈਂ ਤਾਂ ਚੰਗਾ ਭਲਾ ਠੀਕ ਆ।
ਹੂੰ।
ਉਹ ਜਿਹੜੀ ਇੱਕ ਸਟਿਫਨੈਸ ਹੈ ਬਾਡੀ ਦੀ, ਉਹਦੇ ਵਾਸਤੇ ਸਭ ਤੋਂ ਬੈਸਟ ਚੀਜ਼ ਤਾਂ ਮੈਂ ਇਹੀ ਦੱਸੀ ਹੈ ਕਿ ਜਿਹੜਾ ਹਲਦੀ ਵਾਲਾ ਦੁੱਧ ਰਾਤ ਨੂੰ ਲੈ ਕੇ ਅਗਰ ਉਹ ਸੌਂਦਾ, ਇੱਕ ਚਮਚਾ ਦੇਸੀ ਘਿਓ ਤੇ ਇੱਕ ਅੱਧਾ ਚਮਚਾ ਉਹ 'ਚ ਹਲਦੀ ਪਾ ਕੇ ਦੁੱਧ 'ਚ ਉਬਾਲ ਕੇ ਚੰਗੀ ਤਰ੍ਹਾਂ ਰਾਤ ਨੂੰ ਪੀ ਲਵੇ।
ਹੂੰ।
ਹੁਣ ਜਿਹੜਾ ਰਾਤ ਨੂੰ ਕੁਝ ਹੋਰ ਪੀਂਦਾ, ਉਹਨੂੰ ਚਾਹੀਦਾ ਕਿ ਉਹ ਉਹ ਤੜਕੇ ਪੀ ਲਵੇ ਜਾਂ
ਅੱਛਾ ਅੱਛਾ।
ਸਰ, ਗਰਮੀਆਂ 'ਚ ਵੀ ਆਪਾਂ ਪੀ ਸਕਦੇ ਹਾਂ ਹਲਦੀ?
ਜਾਂ ਹਾਂ, ਹਰ ਮੌਸਮ 'ਚ, ਹਰ ਮੌਸਮ 'ਚ।
ਏਸੀ 'ਚ ਬਹਿ ਕੇ ਪੀ ਲਓ।
ਹਾਂ, ਨਹੀਂ ਏਸੀ 'ਚ ਨਹੀਂ ਬਹਿ ਕੇ ਪੀਣਾ, ਪੁੱਠੀ ਮੱਤ ਨਹੀਂ ਦੇਣੀ ਇਹਨੂੰ,
ਏਸੀ 'ਚ, ਗਰਮੀਆਂ 'ਚ ਏਸੀ 'ਚ ਬਹਿ ਕੇ।
ਨਹਾ ਕੇ ਪੀ ਲਓ ਨਹੀਂ ਤਾਂ।
ਪੀ ਕੇ ਬਾਡੀ ਨੂੰ ਗਰਮੈਸ਼ ਹੋਣੀ।
ਹਾਂ।
ਮੈਂ ਪੁੱਛਣਾ ਸੀ ਜੁਆਇੰਟ ਪੇਨ ਬਾਰੇ, ਇਹਦਾ ਕੁਛ ਦੱਸੋ। ਕਾਫੀ ਜਣਿਆਂ ਨੂੰ ਤਕਲੀਫ ਹੁੰਦੀ ਹੈ, ਮੇਰੀਆਂ ਅੱਖਾਂ ਦੇ ਸਾਹਮਣੇ ਸਾਹਮਣੇ ਬੜੇ ਜਾਣੇ ਨੇ, ਤੇ ਮੈਂ ਉਹਨਾਂ ਨੂੰ, ਕਿਉਂਕਿ ਮੈਂ ਦੱਸ ਕੇ ਆਈ ਹਾਂ ਕਿ ਮੈਂ ਤੁਹਾਡੇ ਕੋਲ ਆ ਰਹੀ ਹਾਂ, ਤੇ ਮੈਂ ਉਹਨਾਂ ਨੂੰ ਇਹ ਦੱਸਣਾ ਜਾ ਕੇ।
ਬਿਲਕੁਲ ਬਿਲਕੁਲ। ਐਕਚੁਅਲੀ ਨਾ ਜਿਹੜਾ ਜੁਆਇੰਟ ਪੇਨ ਆ, ਇਹ ਇੱਕ ਮਤਲਬ ਐਡੀ ਭਿਆਨਕ ਬਿਮਾਰੀ ਆ, ਜਦੋਂ ਇਨਸਾਨ ਨੂੰ ਦਰਦ ਹੋਣ ਲੱਗਦਾ ਫਿਰ ਉਹ ਕਹਿੰਦਾ ਵੀ ਕੁਝ ਵੀ ਕਰੋ,
ਜੀ ਜੀ।
ਹੂੰ।
ਮੇਰਾ ਦਰਦ ਹਟਾਓ। ਉਹ ਫਿਰ ਜਲਦਬਾਜ਼ੀ ਦੇ ਵਿੱਚ ਕੀ ਕਰਦਾ, ਸਟੀਰਾਇਡ ਲੈ ਲੈਂਦਾ ਜਾਂ ਤਾਂ ਜਾਂ ਪੇਨ ਕਿਲਰ ਖਾ ਲੈਂਦਾ।
ਹੂੰ ਹੂੰ ਹੂੰ। ਹਾਂ
ਅੱਛਾ, ਸਾਡੀ ਬਾਡੀ ਇੰਨੀ ਈਗੋਇਸਟ ਆ, ਇਹਨੂੰ ਜੋ ਵੀ ਅਸੀਂ ਖਾਣ ਲਗਾਤਾ, ਜਿਵੇਂ ਇੱਕ ਬੰਦਾ ਰਾਤ ਨੂੰ ਦੁੱਧ ਪੀ ਕੇ ਸੌਂਦਾ ਤਾਂ ਉਹ ਦੁੱਧ ਪੀਏ ਬਿਨਾਂ ਉਹਨੂੰ ਨੀਂਦ ਨਹੀਂ ਆਉਂਦੀ, ਹੈ ਨਾ।
ਹਾਂ, ਹੁੜਕ ਹੁੜਕ ਹੁੰਦੀ।
ਇੱਕ ਬੰਦਾ ਰਾਤ ਨੂੰ ਦਾਰੂ ਪੀ ਕੇ ਸੌਣਾ ਉਹਨੇ, ਉਹਨੂੰ ਦਾਰੂ ਪੀਤੇ ਬਿਨਾਂ ਲੱਗਦਾ ਜਦੋਂ ਮੈਨੂੰ ਤਾਂ ਦਿਨ ਹੀ ਨਹੀਂ ਚੜ੍ਹਿਆ।
ਹੂੰ ਹੂੰ
ਮਤਲਬ ਬਾਡੀ ਨੂੰ ਅਸੀਂ ਜਿੱਥੇ ਲਗਾਉਂਦੇ ਹਾਂ ਉੱਥੇ ਲੱਗ ਜਾਂਦੀ ਹੈ। ਜਦੋਂ ਅਸੀਂ ਇਹਨੂੰ ਪੇਨ ਕਿਲਰ 'ਤੇ ਲਾਉਂਦੇ ਹਾਂ ਤਾਂ ਫਿਰ ਉਹ ਪੇਨ ਕਿਲਰ 'ਤੇ ਹੀ ਲੱਗ ਜਾਂਦੀ ਹੈ, ਫਿਰ ਉਹ ਦੂਜੀ ਦਵਾਈ ਨੂੰ ਲੈਂਦੀ ਉਹ ਨਹੀਂ ਜਲਦੀ। ਜਦ ਕਿ ਉਹ ਇਹਦਾ ਸਭ ਤੋਂ ਵਧੀਆ ਇਲਾਜ ਜਿਹੜਾ ਹੈਗਾ, ਮੈਂ ਇੱਕ ਤੁਹਾਡੇ ਸਵਾਲ ਦਾ ਜਵਾਬ ਦਿੰਦੇ ਹੋਏ ਸਾਰਿਆਂ ਨੂੰ ਮੈਂ ਇਹ ਗੱਲ ਦੱਸਣੀ ਚਾਹੂੰਗਾ, ਜਿੰਨੇ ਵੀ ਸਾਡੇ ਚੈਨਲ ਨੂੰ ਦੇਖਦੇ ਆ ਲੋਕ, ਉਹਨਾਂ ਵਾਸਤੇ ਵੀ ਇਹ ਬਹੁਤ ਵੱਡੀ ਇੱਕ ਕਰਨ ਵਾਲੀ ਗੱਲ ਆ। ਆਪਣੇ ਘਰੇ ਕਰਿਆ ਕਰੋ ਮਾੜਾ ਮੋਟਾ, ਸਾਰਾ ਕੁਝ Subhash Goyal ਤੇ ਹੀ ਨਾ ਛੱਡਿਆ ਕਰੋ ਵੀ ਇਹ ਡੱਬਾ ਬਣਾ ਕੇ ਦਊਗਾ ਤਾਂ ਖਾਵਾਂਗੇ। ਇਹ ਮੈਂ ਜਦੋਂ ਤੁਹਾਨੂੰ ਦੱਸ ਰਿਹਾ ਬਹੁਤ ਗਜ਼ਬ ਚੀਜ਼ ਆ। ਖਸਖਸ ਲੈਣੀ ਆ ਆਪਾਂ ਨੇ, ਖਸਖਸ ਲੈਣੀ ਪੰਜਾਹ ਗ੍ਰਾਮ, ਪੰਜਾਹ ਗ੍ਰਾਮ ਲੈ ਲਓ ਕਾਲੇ ਤਿਲ, ਕਾਲੇ ਤਿਲ ਤੇ ਖਸਖਸ ਲੈਣੀ ਆ, ਔਰ ਇਹ ਦੋਨਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਤਵੇ ਤੇ ਰੋਸਟ ਕਰ ਲਓ, ਸੇਕ ਲਓ।
ਜੀ। ਅੱਛਾ।
ਹੂੰ।
ਸੇਕਣ ਤੋਂ ਬਾਅਦ ਇਹਦਾ ਪਾਊਡਰ ਬਣਾ ਲਓ, ਇੱਕ ਚਮਚਾ ਡੇਲੀ ਖਾਣਾ, ਹਫ਼ਤੇ 'ਚ ਇੱਕ ਦਿਨ ਛੱਡ ਦਿਓ। ਰਾਤ ਨੂੰ ਜੇ ਦੁੱਧ ਪੀਂਦੇ ਹੋ ਤਾਂ ਦੁੱਧ ਨਾਲ ਖਾ ਲਓ, ਜੇ ਰਾਤ ਨੂੰ ਕੁਝ ਹੋਰ ਪੀਂਦੇ ਹੋ ਤਾਂ ਸ਼ਾਮ ਨੂੰ ਪੰਜ ਕੁ ਵਜੇ ਚਾਹ ਨਾਲ ਖਾ ਲਓ, ਠੀਕ ਹੈ ਨਾ। ਤਾਂ ਮਤਲਬ ਕਿ ਇਹਨੂੰ ਡੇਲੀ ਖਾਣਾ, ਔਰ ਡੇਲੀ ਖਾਂਦੇ ਖਾਂਦੇ ਤੁਸੀਂ ਇੱਕ ਦਿਨ ਐਂ ਲੱਗੂਗਾ ਤੁਹਾਨੂੰ ਵੀ ਸਾਡੇ ਗੋਡਿਆਂ ਵਰਗੇ ਤਾਂ ਕਿਸੇ ਦੇ ਗੋਡੇ ਹੀ ਨਹੀਂ।
ਇੱਕ ਪੰਜਾਹ ਗ੍ਰਾਮ ਤਿਲ, ਦੂਸਰਾ ਖਸਖਸ।
ਦੂਸਰਾ ਖਸਖਸ ਬਰਾਬਰ ਮਾਤਰਾ 'ਚ ਪੰਜਾਹ ਪੰਜਾਹ ਗ੍ਰਾਮ ਪਾ ਲਓ, ਕਿਲੋ ਕਿਲੋ ਪਾ ਲਓ, ਅੱਧਾ ਅੱਧਾ, ਇਹ ਆਪਦੀ ਇੱਕ ਪਰਿਵਾਰਕ ਜ਼ਰੂਰਤ ਦੇ ਮੁਤਾਬਕ
ਰੋਸਟ ਕਰਨਾ।
ਜੀ ਜੀ।
ਇਹਨੂੰ। ਅੱਛਾ, ਜਦੋਂ ਤੁਸੀਂ ਚਮਚਾ ਇਹਦਾ ਖਾਣਾ ਹੈ, ਖਾਣਾ ਚੱਬ ਚੱਬ ਕੇ, ਐਂ ਨਹੀਂ ਵੀ ਮੂੰਹ 'ਚ ਰੱਖਿਆ ਪਾਣੀ ਪੀਤਾ, ਉੱਧਰੋਂ ਮਾਰੀ ਕਿੱਕ, ਉੱਧਰੋਂ ਮਾਰੀ ਸੈਲਫ, ਗੱਡੀ 'ਚ ਭੱਜ ਲਏ ਨਾ। ਇੱਜ਼ਤ ਕਰਨੀ ਹੈ ਆਪਣੀ ਸਰੀਰ ਦੀ। ਜੇ ਤੁਸੀਂ ਆਪਦੇ ਸਰੀਰ ਦੀ ਇੱਜ਼ਤ ਨਹੀਂ ਕਰੋਗੇ ਤਾਂ ਤੁਹਾਡੀ ਕਿਸੇ ਨੇ ਨਹੀਂ ਕਰਨੀ। ਇਸ ਕਰਕੇ ਜਦੋਂ ਵੀ ਕੋਈ ਦਵਾਈ ਖਾਂਦੇ ਹੋ, ਖਾਸ ਕਰ ਕੋਈ ਇੱਦਾਂ ਦੀ ਚੀਜ਼ ਲੈਂਦੇ ਹੋ, ਤਾਂ ਬੈਠ ਕੇ ਕੁਰਸੀ ਤੇ ਥੱਲੇ ਭੁੰਜੇ ਜਾਂ ਬੈੱਡ ਤੇ ਬਹਿ ਕੇ ਉਹਨੂੰ ਲਓ। ਉਸ ਤੋਂ ਬਾਅਦ ਖਾ ਪੀ ਕੇ ਉਸ ਤੋਂ ਬਾਅਦ ਪੰਜ ਮਿੰਟ ਹੋਰ ਬੈਠਣ ਤੋਂ ਬਾਅਦ ਤੁਹਾਨੂੰ ਐ ਫੀਲ ਹੋ ਜਾਏ ਵੀ ਉਹ ਚੀਜ਼ ਜਿਹੜੀ ਮੈਂ ਖਾਧੀ ਤੋਂ ਕਿਸੇ ਟਿਕਾਣੇ ਲੱਗ ਗਈ, ਤਾਂ ਫਿਰ ਉਹ ਚੀਜ਼ ਨੂੰ ਤੁਸੀਂ ਤੁਰੋ ਫਿਰੋ। ਤਾਂ ਉਹਦੇ ਨਾਲ ਕੀ ਆ ਕਿ ਜਿਹੜੇ ਤਿਲ ਔਰ ਮੈਂ ਖਸਖਸ ਦੱਸੀ ਹੈ, ਇਹਨੇ ਤੁਹਾਡੇ ਬ੍ਰੇਨ ਨੂੰ ਪੂਰੀ ਤਰ੍ਹਾਂ ਸੌਫਟ ਕਰਕੇ ਬਾਡੀ ਦੇ ਅੰਦਰ ਸਾਈਨੋਵਲ ਫਲੂਇਡ ਦੀ ਮਾਤਰਾ ਵਧਾ ਦੇਣੀ ਆ, ਜਿਹਨੂੰ ਆਮ ਲੋਕ ਕਹਿਣ ਲੱਗੇ ਗਰੀਸ ਮੁੱਕ ਗਈ।
ਹੂੰ
ਹਾਂਜੀ ਹਾਂਜੀ, ਬਿਲਕੁਲ।
ਇਹਨੇ ਉਹ ਗਰੀਸ ਬਣਾਉਣੀ ਸ਼ੁਰੂ ਕਰ ਦੇਣੀ ਆ।
ਹੂੰ ਹੂੰ
ਅਸਲੀ ਗਰੀਸ ਤੁਹਾਡੇ ਅੰਦਰ ਹੀ ਹੁੰਦੀ ਆ, ਨਾ ਕਿਸੇ ਸੁਭਾਸ਼ ਗੋਇਲ ਨੇ ਬਣਾਉਣੀ ਆ, ਨਾ ਕਿਸੇ ਹੋਰ ਵੈਦ ਨੇ ਬਣਾਉਣੀ ਆ, ਨਾ ਕਿਸੇ ਨੇ ਹੋਰ ਨੇ ਬਣਾਉਣੀ ਆ, ਨਾ ਕੋਈ ਟੀਕਾ ਲੱਗ ਕੇ ਵਧਣੀ ਆ। ਇਹ ਤੁਹਾਡੇ ਅੰਦਰ ਹੀ ਹੈ। ਮਾੜਾ ਮੋਟਾ ਹਿੰਮਤ ਕਰੋ, ਜਿਵੇਂ ਮੈਂ ਪੰਚਮ ਹਲਦੀ ਦੱਸੀ ਆ, ਉਹ ਖਾ ਲਿਆ ਕਰੋ। ਇੱਕ ਆ ਮੈਂ ਤੁਹਾਨੂੰ ਜਿਹੜਾ ਖਸਖਸ ਤੇ ਆਪਣਾ ਤਿਲਾਂ ਬਾਰੇ ਦੱਸ ਰਿਹਾ, ਇਹ ਤਾਂ ਕਮਾਲ ਦਾ ਨੁਸਖਾ ਹੈ ਔਰ ਇਹਨੂੰ ਖਾਇਆ ਕਰੋ।
ਕਾਲੇ ਤਿਲ।
ਔਰ ਇਹਨਾਂ ਅੱਗੇ ਆਪਾਂ ਤਿਲਾਂ ਦੀਆਂ ਪਿੰਨੀਆਂ ਖਾਂਦੇ ਸੀ, ਭੁੱਗਾ
ਹੂੰ
ਹਾਂ, ਅਲਸੀ ਦੀ
ਖਾਂਦੇ ਸੀ, ਪਰ ਹੁਣ ਅਲਸੀ
ਜੀ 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 ਜੀ
ਅਲਸੀ ਦੀਆਂ ਵੀ ਖਾਂਦੇ ਸੀ।
ਵੀ ਖਾਂਦੇ ਸੀ।
ਹਾਂ,
ਹੁਣ ਆਪਾਂ ਛੱਡ ਛੁਡਾ ਕੇ ਸਾਰਾ ਕੁਛ, ਹੁਣ ਸਾਰਾ ਕੁਛ ਭਾਲਦੇ ਹਾਂ ਡਾਕਟਰਾਂ ਤੋਂ। ਡਾਕਟਰ ਪਹਿਲਾਂ ਹੀ ਆਰੀ ਲਈ ਬੈਠੇ ਆ ਵੀ ਆ ਜਾ ਵੀ ਕੱਟੀਏ, ਤੇਰੇ ਤਾਂ ਗੋਡੇ ਨਵੇਂ ਪੈਣਗੇ। ਜਦੋਂ ਕਿ ਇਹ ਚੀਜ਼ਾਂ ਵਾਸਤੇ ਹੁਣ ਇੱਕ ਹੋਰ ਮੈਂ ਤੁਹਾਨੂੰ ਦੱਸਦਾ, ਵੱਡੀ ਭੈਣ ਸਾਡੀ, ਅੱਜ ਤੁਸੀਂ ਆਏ ਹੋ, ਗੱਲ ਪੁੱਛੀ ਆ, ਤੁਸੀਂ ਤੁਸੀਂ ਅੰਮ੍ਰਿਤਸਰ ਹੋ, ਔਰ ਮੈਂ ਤੁਹਾਨੂੰ ਦੱਸਦਾ ਕਿ ਅੰਮ੍ਰਿਤਸਰ ਮੈਂ ਹਰ ਮਹੀਨੇ ਦੇ ਲਾਸਟ ਸੰਡੇ ਜਾਂਦਾ, ਔਰ ਮੈਂ ਕਿਸੇ ਨੂੰ ਪਹਿਲਾਂ ਦੱਸਦਾ ਨਹੀਂ ਮੈਂ ਕਿੱਥੇ ਜਾਣਾ। ਜਦੋਂ ਅਸੀਂ ਅਪੁਆਇੰਟਮੈਂਟ ਲੈਂਦੇ ਹਾਂ ਉਦੋਂ ਮੈਨੂੰ ਵੀ ਨਹੀਂ ਪਤਾ ਹੁੰਦਾ ਕਿੱਥੇ ਪਹੁੰਚਣਾ। ਅਸੀਂ ਉੱਥੇ ਦੀ ਅਪੁਆਇੰਟਮੈਂਟ ਲੈਂਦੇ ਹਾਂ ਇੱਥੇ, ਅਤੇ ਉਹ ਅੰਮ੍ਰਿਤਸਰ ਦੇ ਵਿੱਚ ਤੁਸੀਂ ਦੱਸੋਗੇ ਜਾ ਕੇ ਤੁਹਾਨੂੰ ਵੀ ਪ੍ਰਾਊਡ ਫੀਲ ਹੋਊਗਾ। ਤੁਸੀਂ ਅੰਮ੍ਰਿਤਸਰ ਗੁਰਦੁਆਰਾ ਸਾਹਿਬ ਜਾਓਗੇ ਤਾਂ ਉੱਥੇ ਜਿਹੜੀ ਬੱਸ ਚੱਲਦੀ ਆ, ਡਬਲ ਡੇਕਰ ਬੱਸ ਚੱਲਦੀ ਆ, ਉਹਦੇ ਉੱਤੇ ਤੁਹਾਡੇ ਭਰਾ ਦੀ ਬਾਬਾ ਜੀ ਨੇ ਵੱਡੀ ਫੋਟੋ ਲਵਾਈ ਆ ਔਰ ਉਹਦੇ ਉੱਤੇ ਲਿਖਿਆ ਵੀ ਗੋਡਿਆਂ ਦਾ ਜਿਹੜਾ ਦਰਦ ਹੈ ਉਹਨੂੰ ਖਤਮ ਕਰਨ ਵਾਸਤੇ ਕਾਲਾ ਗੂੰਦ ਕੈਪਸੂਲ, ਕਾਲਾ ਗੂੰਦ ਤੇਲ ਤੇ ਕਾਲਾ ਗੂੰਦ ਕਰੀਮ।
ਜੀ ਜੀ ਜੀ
ਉਹ ਬੱਸ ਸਪੈਸ਼ਲ ਅੰਮ੍ਰਿਤਸਰ ਦੇ ਵਿੱਚ ਚੱਲਦੀ ਆ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਬਾਬਾ ਜੀ ਨੇ ਮੈਨੂੰ ਐਡਾ ਬੜਾ ਆਸ਼ੀਰਵਾਦ ਦਿੱਤਾ ਕਿ ਮੈਂ ਚੌਵੀ ਘੰਟੇ ਉੱਥੇ ਚਾਹੇ ਫੋਟੋ ਦੇ ਰੂਪ 'ਚ ਬੈਠਾ, ਚਾਹੇ ਕਿਵੇਂ ਬੈਠਾ, ਮੈਂ ਉੱਥੇ ਲੋਕਾਂ 'ਚ ਰਹਿਣਾ ਔਰ ਮੇਰੀ ਉੱਥੇ ਮੌਜੂਦਗੀ ਰਹਿੰਦੀ ਆ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਂ ਪੰਜਾਬੀ ਹਾਂ, ਪੰਜਾਬ ਦਾ, ਔਰ ਪੰਜਾਬ ਦੇ ਲਈ ਉਹ ਮੈਂ ਸਾਹ ਲੈਂਦਾ, ਪੰਜਾਬ ਲਈ ਮੈਂ ਕੰਮ ਕਰਦਾ, ਔਰ ਮੈਂ ਚਾਹੁੰਦਾ ਕਿ ਮੇਰਾ ਪੰਜਾਬ ਆਪਦੇ ਗੋਡੇ ਮਜ਼ਬੂਤ ਰੱਖੇ, ਗੋਡਿਆਂ 'ਤੇ ਰਹੇ। ਇੰਨੇ ਆਪਰੇਸ਼ਨ ਅੱਗੇ ਨਹੀਂ ਹੁੰਦੇ ਸੀ ਦੋਸਤੋ ਜਿੰਨੇ ਹੁਣ ਹੋਣ ਲੱਗ ਗਏ। ਅੱਸੀ ਕੁ ਪਰਸੈਂਟ ਆਪਰੇਸ਼ਨ ਤਾਂ ਨਹੀਂ ਕਰਨੇ, ਨਾ ਹੋਣ ਦੀ ਲੋੜ ਹੈ, ਬਸ ਵੀਹ ਪੱਚੀ ਕੁ ਪਰਸੈਂਟ ਲੋਕ ਹੈਗੇ ਨੇ ਜਿਨ੍ਹਾਂ ਨੂੰ ਆਪਰੇਸ਼ਨ ਦੀ ਲੋੜ ਪੈਂਦੀ ਆ, ਕਿਉਂਕਿ ਜਿੱਥੇ ਸਰਜਨ ਦੀ ਲੋੜ ਆ ਉੱਥੇ ਸਰਜਨ ਦੀ ਲੋੜ ਆ, ਉੱਥੇ ਸਰਜਰੀ ਦੀ ਲੋੜ ਹੈ। ਪਰ ਜਿੱਥੇ ਸਾਨੂੰ ਲੱਗਦਾ ਵੀ ਆਪਾਂ ਪੌੜੀ ਚੜ੍ਹਦੇ ਹਾਂ, ਗੱਡੀ 'ਚ ਬੈਠ ਲੈਂਦੇ ਹਾਂ, ਤੁਰਦੇ ਹਾਂ, ਫਿਰਦੇ ਹਾਂ, ਆਪਦੇ ਕੰਮ ਕਰਦੇ ਹਾਂ ਔਰ ਗੋਡੇ ਚੱਲ ਰਹੇ ਨੇ, ਤਾਂ ਇਹ ਸਮਝੋ ਕਿ ਸਾਨੂੰ ਆਪਰੇਸ਼ਨ ਦੀ ਲੋੜ ਨਹੀਂ। ਉੱਥੇ ਤੁਹਾਡਾ ਭਰਾ ਹੈਗਾ ਸੁਭਾਸ਼ ਗੋਇਲ, ਉਹਨੂੰ ਮਿਲ ਲਓ ਇੱਕ ਵਾਰੀ। ਸਾਡੇ ਡਾਕਟਰ ਨੇ, ਸਾਡੇ ਵੈਦ ਨੇ, ਮਿਲ ਲਓ ਤੁਸੀਂ। ਮਿਲ ਕੇ ਤੁਹਾਨੂੰ ਪਤਾ ਲੱਗੂਗਾ ਕਿ ਕਾਲਾ ਗੂੰਦ ਕੈਪਸੂਲ, ਤੇਲ ਔਰ ਕਰੀਮ ਦਾ ਕਿਆ ਕਮਾਲ ਹੈ। ਮਤਲਬ ਪਹਿਲੇ ਮਹੀਨੇ 'ਚ ਨਾ ਜੀ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ ਔਰ ਸੱਤਰ ਪਰਸੈਂਟ ਰਿਜ਼ਲਟ ਹੈ ਜੀ ਵਿਦਇਨ ਸਿਕਸ ਮੰਥ। ਔਰ ਇੰਨਾ ਕੁ ਬਹੁਤ ਆ, ਉਸ ਤੋਂ ਬਾਅਦ ਅਸੀਂ ਦਵਾਈ ਬੰਦ ਕਰ ਦਿੰਦੇ ਹਾਂ, ਬੰਦਾ ਆਪਣੇ ਜੋਗਾ ਹੋ ਜਾਂਦਾ।
ਵਾਹ ਜੀ।
ਜੀ
ਕਿਆ ਬਾਤ ਹੈ
ਤੇ ਇਹ ਗੋਡਿਆਂ।
ਜੀ ਜੀ, ਬਹੁਤ ਵਧੀਆ।
ਜੀ, ਕਿਆ ਬਾਤ।